ਸਾਬਕਾਨ ਮੂਲ ਮੰਤਰ ਉਸਦਾ ਇਲਾਜ ਹੈ ਮੂਲ ਮੰਤਰ ਉਸਦੀ ਔਸ਼ਦੀ ਹੈ ਆਧੂ ਕਾਲ ਤੋਂ ਗੁਰੂ ਘਰਾਣੇ ਵਿੱਚ ਪੁਰਾਣੇ ਅਭਿਆਸੀ ਪਹਿਲੇ ਮੂਲ ਮੰਤਰ ਜਪਦੇ ਰਹਨੇ ਫਿਰ ਗੁਰ ਮੰਤਰ ਫਿਰ ਨਿਤਨੇਮ ਕਰਦੇ ਨੇ ਹੁਣ ਕਥਾ ਕੀਰਤਨ ਤੇ ਲੋਕੀ ਸੁਣ ਲੈਂਦੇ ਨੇ ਥੋੜਾ ਬਹੁਤ ਨਿਤਨੇਮ ਵੀ ਕਰ ਲੈਂਦੇ ਨੇ ਨਾ ਮੂਲ ਮੰਤਰ ਦਾ ਜਾਪ ਹੈ ਤੇ ਨਾ ਹੀ ਗੁਰ ਮੰਤਰ ਦਾ ਜਾਪ। ਹਾਲਾਂਕਿ ਰਹਿਤਨਾਮਾ ਜਿਹੜਾ ਗੁਰਵਰਨ ਸਾਹਿਬ ਜੀ ਮਹਾਰਾਜ ਦੇ ਵਿੱਚ ਦਰਜ ਹੈ ਉਹ ਵੀ ਹੈ ਕਿ ਗੁਰ ਸਤਗੁਰ ਕਾ ਜੋ ਸਿਖ ਆਖਾਇ ਸੋ ਬਲਕੇ ਉਠ ਹਰ ਨਾਮ ਦੇਵ। ਉਹ ਉਠਨੇ ਬਲੇ ਨਾਮ ਸਿਮਰਨ ਕਰੇ। ਨਿਤਨੇ ਸਾਹਿਬਾ ਨੇ ਇਸੇ ਰਹਿਤ ਨਾਲ ਮੱਚ ਇਸ਼ਾਰਾ ਕਰ ਦਿੱਤਾ ਕਿ ਚੜ੍ਹੇ ਦਿਵਸ ਗੁਰਬਾਣੀ ਗਾਵੇ ਬੈੰਦਿਆਂ ਉੱਠਦਿਆਂ ਹਰ ਨਾਮ ਉਦਿਆਵੇ ਬਾਣੀ ਦਾ ਪਾਠ ਨਿਤਨੇਮ ਬਾਦਿਚ ਕਰੇ ਮੂਲ ਮੰਤਰ ਗੁਰ ਮੰਤਰ ਪਹਿਲੇ ਜਪੇ ਇਹ ਜਾਪ ਹੈ ਨਹੀਂ ਇਸ ਵਾਸਤੇ ਸਾਡੇ ਵਿੱਚ ਭਾਈ ਗੁਰਦਾਸ ਪੈਦਾ ਹੋਣੇ ਬੰਦ ਹੋ ਗਏ ਭਾਈ ਮਨੀ ਸਿੰਘ ਜੈਸੀਆਂ ਮਹਾਨ ਮੂਰਤੀਆਂ ਪੈਦਾ ਹੋਣੀਆਂ ਬੰਦ ਹੋ ਗਈਆਂ 35 ਸਾਲ ਪਿੱਛੇ ਹੀ ਜਿਹੜੇ ਕੁਝ ਥੋੜੇ ਜਿਹਾਂ ਅਭਿਆਸੀ ਪੁਰਸ਼ ਹੋਏ ਜੈਸੇ ਕਿ ਬਾਬਾ ਅਤਰਸਨ ਮਸਤੂ ਆਣੇ ਵਾਲੇ ਜਾਂ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲੇ ਜਾਂ ਅਕਾਲੀ ਕੌਰ ਸਿੰਘ ਜਾਂ ਬਾਬਾ ਸੁੰਦਰ ਸਿੰਘ ਅਲੀ ਬੇਗ ਵਾਲੇ ਜਾਂ ਹਰਖਵਾਲ ਦੇ ਮਹਾਤਮਾ ਬਾਬਾ ਜਵਾਲਾ ਸਿੰਘ ਜੀ ਇੱਕ ਪਿੱਛੇ ਕੁਝ 32 ਸਾਲਾਂ ਚ ਹੋਏ ਹੁਣ ਤੇ ਅੱਖਾਂ ਤਰਸ ਗਈਆਂ ਉਂਝ ਤੇ ਸੰਤਾਂ ਦੀਆਂ ਡਾਰਾਂ ਦੀਆਂ ਡਾਰਾਂ ਨੇ ਪਰ ਅਭਿਆਸ ਵਾਲੀ ਗੱਲ ਨਹੀਂ ਕੋਈ ਔਰ ਜ਼ਿੰਦਗੀ ਇਸੇ ਮੂਲ ਮੰਤਰ ਨੇ ਬਦਲਣੀ ਹੈ ਨਵੀਂ ਜ਼ਿੰਦਗੀ ਨੂੰ ਇਸੇ ਮੂਲ ਮੰਤਰ ਨੇ ਜਨਮ ਦੇਣਾ ਹੈ ਪੁਰਾਣੇ ਜ਼ਮਾਨੇ ਚ ਬ੍ਰਾਹਮਣ ਦਾ ਨਾਂ ਸੀ ਦਵਿਜ ਦੂਜਾ ਜਨਮ ਇਹਦਾ ਦੂਜਾ ਜਨਮ ਹੋ ਗਿਆ ਕਿਸਦਾ ਜੋ ਬ੍ਰਾਹਮਣ ਹੈ ਜਿਦਾ ਮਨ ਬ੍ਰਹਮ ਵਰਗਾ ਬਨ ਗਿਆ ਹੈ ਬ੍ਰਾਹਮਣ ਜੋ ਬ੍ਰਹਮ ਵਰਗਾ ਬਨ ਗਿਆ ਹੈ ਜਿਦਾ ਮਨ ਬ੍ਰਹਮ ਦੀ ਤਰ੍ਹਾਂ ਈਸ਼ਵਰ ਦੀ ਤਰ੍ਹਾਂ ਗੁਰੂਵਰਨ ਸਾਹਿਬ ਜੀ ਮਹਾਰਾਜ ਦੇ ਵਿੱਚ ਵੀ ਬ੍ਰਾਹਮਣ ਦੀ ਤਸ਼ਰੀਬ ਮੌਜੂਦ ਹੈ ਬ੍ਰਹਮ ਬਿੰਦੇ ਸੇ ਬ੍ਰਾਹਮਣਾ ਜੋ ਬ੍ਰਹਮ ਦਾ ਚਿੰਤਨ ਕਰਦਾ ਹੈ ਉਹ ਬ੍ਰਾਹਮਣ ਹੈ ਇਹ ਕਬੀਰ ਕੰਨ ਨੇ ਕਹੋ ਕਬੀਰ ਜੋ ਬ੍ਰਹਮ ਵਿਚਾਰੇ ਸੋ ਬ੍ਰਾਹਮਣ ਕਹੀਤ ਹੈ ਹਮਾਰੇ ਅਸੀਂ ਤੇ ਉਹਨੂੰ ਬ੍ਰਾਹਮਣ ਕਹਿੰਦੇ ਆ ਜਿਹਦੇ ਕੋਲ ਬ੍ਰਹਮ ਦੀ ਵਿਚਾਰ ਹੈ ਤੇ ਤੁਸੀਂ ਸਿੱਖ ਕਹਿੰਨ ਉਹ ਆਖੋਗੇ ਹੋ ਬਹੁ ਇਹ ਹੀ ਗੱਲ ਸਿੱਖੀ ਸਿੱਖਿਆ ਗੁਰੂ ਵਿਚਾਰ ਜੇ ਬ੍ਰਹਮ ਦੀ ਵਿਚਾਰ ਹੈ ਤੇ ਬ੍ਰਾਹਮਣ ਹੈ ਤੇ ਜੇ ਗੁਰੂ ਦੀ ਵਿਚਾਰ ਹੈ ਤੇ ਸਿੱਖ ਹੈ ਵਰਨਾ ਕੋਈ ਨਹੀਂ ਜੇ ਬ੍ਰਹਮ ਦੇ ਵਿਚਾਰ ਕੋਈ ਨਹੀਂ ਤੇ ਉਹ ਬ੍ਰਾਹਮਣ ਨਹੀਂ ਜੇ ਗੁਰੂ ਦੇ ਵਿਚਾਰ ਨਹੀਂ ਤੇ ਉਹ ਸਿੱਖ ਨਹੀਂ ਵਿਚਾਰ ਦੇ ਆਉਂਦਿਆਂ ਕੀ ਹੁੰਦਾ ਹੈ ਬ੍ਰਾਹਮਣ ਨੂੰ ਆਖਿਆ ਗਿਆ ਦੁਜ ਜੇ ਦੂਜਾ ਜਨਮ ਹੋ ਗਿਆ ਇਹਨੂੰ ਨਵੀਂ ਜ਼ਿੰਦਗੀ ਮਿਲ ਗਈ ਗੁਰੂ ਦੇ ਵਿਚਾਰ ਦੇ ਆਉਂਦਿਆਂ ਤੁਸੀਂ ਇਹੀ ਕੁਝ ਨਹੀਂ ਰਹਿ ਜਾਓਗੇ ਜੋ ਕੁਝ ਹੋ ਸਵਾਲੀ ਨੇ ਕਹਿ ਦਉਂਦਾ ਪਰ ਤੇ ਵਿਚਾਰ ਕੁਝ ਵੀ ਨਾ ਹੋਏ ਇਹ ਵਿਚਾਰ ਵੀ ਆਗੇ ਤੇ ਸੀ ਇਹੀ ਕੁਛ ਬਣੇ ਰਹੇ ਨਹੀਂ ਫਿਰ ਅਸੀਂ ਇਹ ਕੁਛ ਨਹੀਂ ਨਾ ਫਿਰ ਸਾਇਬ ਕੰਨ ਵਿਚਾਰ ਦੇ ਆਂ ਲਿਆ ਜਨਮ ਗੁਰੂ ਗਤੇ ਘਰ ਦੇ ਚਾਉਂਦਾ ਸਤਗੁਰ ਕੇ ਜਨਮੇ ਗਵਨ ਮਿਟਾਇਆ ਫਿਰ ਜਨਮ ਗੁਰੂ ਦੇ ਘਰ ਹੋ ਜਾਂਦਾ ਹੁਣ ਤੇ ਅਸੀਂ ਮਾਂ ਬਾਪ ਦੇ ਘਰ ਜਨਮ ਲਿਆ ਗੁਰੂ ਦੇ ਘਰ ਉਦੋਂ ਜਨਮ ਹੋਵੇਗਾ ਜਦ ਹਿਰਦੇ ਚ ਗੁਰੂ ਦੀ ਵਿਚਾਰ ਵਸੇਗੀ ਮੋਲ ਮੰਤਰ ਦਾ ਜਾਪ ਵਸੇਗਾ ਗੁਰਮੰਤਰ ਦਾ ਜਾਪ ਵਸੇਗਾ ਫਿਰ ਜ਼ਿੰਦਗੀ ਦਾ ਜਿਸ ਨਮੀ ਜ਼ਿੰਦਗੀ ਦਾ ਜਨਮ ਆਉਂਦਾ ਹੈ ਉਹ ਕਥਨ ਕਹਿਣ ਤੋਂ ਪਰੇ ਹੈ ਮਾਂ ਬਾਪ ਦੇ ਘਰ ਜਨਮ ਲੈ ਕੇ ਬੰਦਾ ਜਨਮ ਤੇ ਮਰਨ ਤੋਂ ਬਚ ਨਹੀਂ ਸਕਦਾ ਚਲਦਾ ਹੀ ਰਹੇਗਾ ਕੋਈ ਮਾਂ ਜਨਮ ਦੇ ਕੇ ਇਹ ਦਾਵਾ ਨਹੀਂ ਕਰ ਸਕਦੀ ਕਿ ਇਸ ਦਾ ਹੋਰ ਜਨਮ ਨਹੀਂ ਹੋਵੇਗਾ ਇਹ ਚਲਦਾ ਰਹੇਗਾ ਇਹ ਤੇ ਜਮ ਜਮ ਮਰੇ ਮਰੇ ਫਿਰ ਜਮੇ ਬਹੁਤ ਸਜਾਇਆ ਪਿਆ ਦੇਸਲਮ ਨੇ ਨਯੰ ਸਿੰਘ ਜੋ ਕਹਿਨਨ ਕੇ ਗੁਰੂ ਗੋਬਿੰਦ ਸਿੰਘ ਸਾਡੇ ਪਿਤਾ ਨੇ ਅਸੀਂ ਜੋ ਕਹਿ ਨਯਾ ਗੁਰਨਾਣਿਕ ਦੇਵ ਜੀ ਸਾਡੇ ਪਿਤਾ ਨੇ ਕਲਗੀਧਰ ਸਾਡੇ ਪਿਤਾ ਨੇ ਦਰਸਲ ਉਹ ਸਾਡੇ ਸ਼ਬਦੀ ਪਿਤਾ ਨੇ ਨਾਦੀ ਕੇ ਤਨ ਦੋ ਤਰ੍ਹਾਂ ਦੀ ਸੰਤਾਨ ਮੰਨੀ ਜਾਂਦੀ ਏ ਪਿੰਦੀ ਸੰਤਾਨ ਨਾਦੀ ਸੰਤਾਨ ਮਾਪਾਕ ਦੇ ਰਕਤ ਤੇ ਬਿੰਦ ਤੋਂ ਜੋ ਪੈਦਾ ਹੋਇਆ ਉਹਨੂੰ ਕਹਿੰਦੇ ਨੇ ਬਿੰਦੀ ਪੁੱਤਰ ਤੂੰ ਜੋ ਕਿਸੇ ਦੇ ਵਿਚਾਰਾਂ ਤੋਂ ਜਿਸ ਨੇ ਜਨਮ ਲਿਆ ਸ਼ਬਦ ਤੋਂ ਜਿਸ ਦਾ ਜਨਮ ਹੋਇਆ ਉਹਨੂੰ ਕਹਿੰਦੇ ਨੇ ਨਾਦੀ ਸੰਤਾਨ ਅਸੀਂ ਗੁਰੂ ਦੇ ਨਾਦ ਤੋਂ ਪੈਦਾ ਹੋਏ ਹਾਂ ਅਸੀਂ ਗੁਰੂ ਦੇ ਸ਼ਬਦ ਤੋਂ ਪੈਦਾ ਹੋਏ ਹਾਂ ਫਿਰ ਸਿੱਖਾ ਪਰ ਸਿੱਖ ਉਹ ਜਿਹੜਾ ਸ਼ਬਦ ਤੋਂ ਪੈਦਾ ਹੋਇਆ ਮੈਂ ਫਿਰ ਅਰਜ਼ ਕਰਦੇ ਹਾਂ ਨਹੀਂ ਤੇ ਕੋਈ ਸਿੱਖ ਨਹੀਂ ਹੈ ब्राह्मण ओ जिस ਦਾ ਮਨ ਬ੍ਰਹਮ ਵਰਗਾ ਬਣ ਗਿਆ ਤੇ ਬ੍ਰਹਮ ਦਾ ਚਿੰਤਨ ਕਰਦਿਆਂ ਕਰਦਿਆਂ ਬ੍ਰਹਮ ਦਾ ਰੂਪ ਹੋ ਗਿਆ ਅਸੀਂ ਜਦ ਇਸ ਢੰਗ ਨਾਲ ਪੰਡਦੇ ਆ ਨਾ ਬ੍ਰਾਹਮਣ ਨੂੰ ਬ੍ਰਾਹਮਣ ਨੇ ਇਹ ਕੀਤਾ ਬ੍ਰਾਹਮਣ ਨੇ ਇਹ ਕੀਤਾ ਤੇ ਕਿਮਾ ਕਰਨੀ ਤੱਥਾ ਕਥਿਤ ਸਿੱਖ ਦੁ ਸਿੱਖ ਨਹੀਂ ਜਿਹਦਾ ਵਿਚਾਰ ਤੋਂ ਜਨਮ ਨਹੀਂ ਹੋਇਆ ਉਹ ਕੀ ਕਰ ਰਿਹਾ ਸ਼ਰਾਬੀ ਮਹਾ ਉਹ ਹੋਇਆ ਪਿਆਂ। ਥਾਂ-ਥਾਂ ਦੀ ਗੁੰਡਾਗਰਦੀ ਦੇ ਚਿਸਤਾ ਹੱਥ ਹੈ। ਗੁਰਦੁਆਰਿਆਂ ਦੇ ਗਲਤ ਇਸਤੇਮਾਲ ਦੇ ਵਿੱਚ ਇਹਦੀਆਂ ਰੁਚੀਆਂ ਨੇ। ਤੇ ਫਿਰ ਇਹ ਕੀ ਹੈ? ਇਹਦਾ ਕੋਈ ਗੁਰੂ ਦੇ ਘਰ ਜਨਮ ਹੋਇਆ? ਕੋਈ ਜਨਮ ਨਹੀਂ ਹੋਇਆ। ਐਸਾ ਦਿਖਾਈ ਨਹੀਂ ਦਿੰਦਾ ਪਿਆ। ਉਹ ਬ੍ਰਾਹਮਣ ਬਹੁਤ ਭੈੜਾ ਸੀ। ਜਿਹਦਾ ਬ੍ਰਹਮਵਰਗਾਂ ਮਨ ਤੇ ਨਹੀਂ ਸੀ। ਲੇਕਿਨ ਦਾਵਾ ਕਰਦਾ ਸੀ ਮੈਨੂੰ ਬ੍ਰਾਹਮਣ ਆਖੋ। ਤੇ ਗੁਰੂ ਦੀ ਕੋਈ ਵਿਚਾਰ ਨਹੀਂ ਗੁਰੂ ਦੇ ਘਰ ਜਨਮ ਨਹੀਂ ਤੇ ਦਾਵਾ ਕਰੇ ਮੈਂ ਸਿੱਖਾਂ ਖਮਾ ਕਰਨੀ ਸਿੱਖ ਵੀ ਬੈੜਾ ਹੀ ਹੋਵੇਗਾ ਕੋਈ ਬਹੁਤ ਚੰਗਾ ਨਹੀਂ ਹੋ ਸਦਗੁਰੂ ਕੇ ਜਨਮੇ ਗਵਨ ਮਿਟਾਇਆ ਸਤਗੁਰੂ ਦੇ ਘਰ ਜਿਸ ਦਾ ਜਨਮ ਹੋਇਆ ਹੈ ਸ਼ਬਦ ਤੋਂ ਜਿਸ ਦਾ ਜਨਮ ਹੋਇਆ ਹੈ ਨਾਦ ਤੋਂ ਜਿਸ ਦਾ ਜਨਮ ਹੋਇਆ ਹੈ ਵਿਚਾਰ ਤੋਂ ਜਿਸ ਦਾ ਜਨਮ ਹੋਇਆ ਉਹਨੂੰ ਕਹਿੰਦੇ ਨੇ ਸਿੱਖ ਮੌਲ ਮੰਤਰ ਦਾ ਜਾਪ ਗੁਰ ਮੰਤਰ ਦਾ ਜਾਪ ਇੱਕ ਨਵੀਂ ਜ਼ਿੰਦਗੀ ਦਿੰਦਾ ਹੈ ਕਿ ਇਹ ਨਵੀਂ ਜ਼ਿੰਦਗੀ ਨਾ ਹੋਣ ਦਾ ਜੋ ਕਾਰਨ ਦਿਖਾਏ ਦਿੱਤਾ ਹੈ ਜਾਪ ਕੋਈ ਨਹੀਂ ਸਿੱਖ ਜਗਤ ਦੇ ਚ ਟਾਵਾ ਟਾਵਾ ਰਹਿ ਗਏ ਤੇ ਟਾਮੀ ਟਾਮੀ ਜ਼ਿੰਦਗੀ ਰਹਿ ਗਈ ਹੈ 1000 ਬੂਟਾ ਕੋਈ ਮਾਲੀ ਲਾਵੇ ਬਗੀਚੇ ਦੇ ਚ ਤੇ 999 ਬੂਟੇ ਸੁੱਕ ਜਾਣ ਤੇ ਸਿਰਫ ਇੱਕ ਨੂੰ ਹੀ ਫੁੱਲ ਫਲ ਲੱਗਣ ਤੇ ਮਾਲੀ ਦੀ ਸਿਆਣਪ ਨਹੀਂ ਮੰਨੀ ਪਾਏਗੀ ਉਹ ਜਿਹੜਾ ਇੱਕ ਫੁੱਲ ਫਲ ਗਿਆ ਸ਼ਹਿਰ ਉਹ ਵੀ ਮਾਲੀ ਦੀ ਨਜ਼ਰਾਂ ਤੋਂ ਬਚ ਕੇ ਫੁੱਲੇ ਆਉਣਾ ਲੱਗਦਾ ਏਂ ਜੀਏ 999 ਤੇ ਕੁਮਲਾ ਗਏ ਕੌਮ ਦੇ ਰਹਿਨੁਮਾ ਕੌਮ ਦੇ ਪ੍ਰਚਾਰਕ ਧਰਮ ਮੰਦਰਾਂ ਦੇ ਮੁਖੀ ਕਰੀਬਨ ਕਰੀਬਨ ਉਸ ਬਲੀਚੇ ਦੇ ਉਸ ਵਕਤ ਮਾਲੀ ਨੇ ਜਿਹੜੇ ਬੂਟੇ ਗੁਰਨਾ ਨੇ ਗੁਰਗੋਬਿੰਦ ਸਿੰਘ ਜੀ ਨੇ ਲਾਇਆ ਨੇ ਬੜੀ ਮਿਹਨਤ ਨਾਲ ਲਾਇਆ ਨੇ ਖੌਨਸਿੰਸ ਕੇ ਲਾਇਆ ਸਮ। ਔਰ ਜਿਹੜੀ ਮਿਹਨਤ ਹੈ ਇਤਿਹਾਸ ਪੜਨ ਵਾਲੇ ਦੇ ਵੀ ਰੋਂਗਟੇ ਖੜੇ ਹੋ ਜਾਂਦੇ। ਤੇ ਇਹ ਬਾਗੀਚਾ ਜਿੰਨਾ ਮਾਲੀਆਂ ਦੇ ਹਵਾਲੇ ਕੀਤਾ। ਬੇ ਹੁਣ ਤੁਸੀਂ ਦੇਖ ਰਹੇ ਕਿ ਕਰਨੀ। ਤੇ ਮੈਂ ਅੰਦਾਜ਼ਾ ਲਾਣਾ ਹੁਣਾ 1000 ਬੂਟੀਆਂ ਦੇ ਚੋਂ 999 ਕੁਮਲਾ ਗਏ ਮੈਂ। ਇਹ ਕੋਈ ਮਾਲੀ ਦੀ ਸਿਆਣਪ ਨਹੀਂ ਹੈ। ਇਹ ਤੇ ਸ਼ਹਿਰ ਜਿਹੜਾ ਇੱਕ ਅੱਧ ਜਿਹੜਾ ਪਰਫੁੱਲਤ ਹੈ। ਵੀ ਨਜ਼ਰਾਂ ਤੋਂ بچ ਗਿਆ ਸ਼ਾਇਦ ਇਹ ਵੀ ਸ਼ਾਇਦ ਅਯੋਕੇ ਸੰਤ ਪ੍ਰਚਾਰਕ ਤੇ ਪ੍ਰਬੰਧਕਾਂ ਦੀ ਦ੍ਰਿਸ਼ਟੀ ਤੋਂ ਸ਼ਾਇਦ ਬਚੇ ਤਾਂ ਹੀ ਕੁਝ ਹਰਾ ਭਰਾ ਸਾਬ ਕਹਿੰਦੇ ਨੇ ਦਾਵਾ ਅਗਨ ਬਹੁਤ ਪ੍ਰੇਰਣਾ ਜਾਲੇ ਕੋਈ ਹਰਿਓ ਬੂਟ ਰਹਿ ਰੋਰੀ ਜਿਸ ਕਰੋਧ ਤ੍ਰਿਸ਼ਨਾ ਤੇ ਵੈਰ ਵਿਰੋਧ ਦੀ ਅਗਨ ਸਾਰੇ ਬੂਟੇ ਸਾੜ ਕੇ ਸਵਾ ਕਰ ਦਿੱਤੇ ਨੇ ਕੋਈ ਇੱਕ ਅਧਰਾ ਭਰਾ ਇੱਕ ਦੋਂ ਹਜ਼ਾਰਾਂ ਦੇ ਇਕੱਠ ਦੇ ਵਿੱਚ ਕੋਈ ਇੱਕਾ ਬੂਟਾ ਹਰਾ ਭਰਾ ਹੋਵੇ ਉਹਨੂੰ ਫੁੱਲ ਫਲ ਵੀ ਲੱਗੇ ਹੋਣ ਨਾ ਇਹ ਕੋਈ ਗਿਣਤੀ ਨਹੀਂ ਹੈ ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈ ਜਿਸ ਨੂੰ ਕੋਈ ਮਹਾਨਤਾ ਦਿੱਤੀ ਜਾਏ ਤੇ ਜਿਸ ਦਾ ਕੋਈ ਜ਼ਿਕਰ ਕੀਤਾ ਜਾਏ ਜ਼ਿਕਰ ਤੇ ਉਹਨਾਂ ਦਾ ਕਰਨਾ ਪੈਗਾ ਜੋ 999 ਬੂਤੇ ਖੁਮਲਾ ਗਏ ਨੇ ਮੁਰਝਾ ਗਏ ਨੇ ਸੁੱਕ ਗਏ ਨੇ ਸੜ ਗਏ ਨੇ ਨਾ ਪੱਤੇ ਨਾ ਫੁੱਲ ਨਾ ਫਲ ਜੜਾਂ ਤੱਕ ਸੁੱਕ ਗਈਆਂ ਖੈਰ ਮੋਲ ਮੰਤਰ ਦੇ ਗੁਰੂ ਦੇ ਦੀ ਪ੍ਰੇਰਣਾ ਅਨੁਸਾਰ ਮੈਂ ਤੁਹਾਡੇ ਸਾਹਮਣੇ ਵਿਚਾਰ ਰੱਖੇ ਤੇ ਇਸ ਵਿਚਾਰ ਦਾ ਮੁੱਖ ਮੁੱਦਾ ਇਹ ਨਹੀਂ ਸਮਝਣਾ ਕਿ ਅੰਮ੍ਰਿਤ ਵੇਲੇ ਇਸ ਦਾ ਜਾਪ ਕਰਨਾ ਹੈ ਜਿੰਨਾ ਹੋ ਸਕੇ ਘੱਟ ਤੋਂ ਘੱਟ 15-20 ਮਿੰਟ ਮੋਲ ਮੰਤਰ ਦਾ ਜਾਪ ਹਿਰਦੇ ਦੀ ਬੰਤਰ ਇਸ ਢੰਗ ਦੀ ਬਣਾ ਦਿੰਦਾ ਹੈ ਕਿ ਮਨ ਫਿਰ ਗੁਰੂ ਮੰਤਰ ਜਪਣ ਵਾਸਤੇ ਰਾਜ਼ੀ ਹੋ ਜਾਂਦਾ ਹੈ ਬਗੌਰਤ ਸੀ ਮੁਤੱਲਾ ਕਰਕੇ ਦੇਖਣਾ ਸਿੱਧਾ ਗੁਰਮੰਤਰ ਜਪੋਗੇ ਮਨ ਜਪਦਾ ਹੀ ਨਹੀਂ ਮਨ ਰਾਜ਼ੀ ਨਹੀਂ ਆਉਂਦਾ ਮਨ ਲੈ ਨਹੀਂ ਨਹੀਂ ਆਉਂਦਾ ਤੇ ਜਿਸ ਨੇ ਮੂਲ ਮੰਤਰ ਜਪਿਆ ਹੈ ਕਿ ਜਿਸ ਨੇ ਆਪਣੇ ਮਨ ਨੂੰ ਗੁਰਮੰਤਰ ਜਪਣ ਵਾਸਤੇ ਰਾਜ਼ੀ ਕਰ ਲਿਆ ਹੈ ਉਹ ਜਦ ਬਾਣੀ ਪੜ੍ਹੇਗਾ ਇੱਕ ਇੱਕ ਸ਼ਬਦ ਨੇ ਉਹਨੂੰ ਰਸ ਦੇਣਾ ਇੱਕ ਇੱਕ ਪੰਕਤੀ ਦੇ ਚੋਂ ਉਸ ਨੇ ਆਨੰਦ ਮਾਣਨਾ ਹੈ ਉਹ ਫਿਰ ਪਾਣੀ ਨੇ ਰੜਕੇਗਾ ਉਹਨੇ ਫਿਰ ਦਹੀਂ ਰੜਕਣੇ ਉਹਨੇ ਸ਼ਬਦਾਂ ਦੇ ਚੋਂ ਆਨੰਦ ਮਾਣਨਾ ਹੈ ਆਮਲੋਕੀ ਤੇ ਪਾਣੀ ਪੈ ਰੜਕਦੇ ਹੁੰਦੇ ਨੇ ਸ਼ਬਦ ਇੱਕ ਪਾਸੇ ਸੁਖਤੇ ਇੱਕ ਪਾਸੇ ਪਰ ਮੂਲ ਮੰਤਰ ਤੇ ਗੁਰ ਮੰਤਰ ਦੇ ਜਾਪ ਦੇ ਨਾਲ ਜੋ ਹਿਰਦੇ ਦੀ ਬਣਤਰ ਬਣਦੀ ਹੈ ਉਹ ਫਿਰ ਬਾਣੀ ਦੇ ਪਾਠ ਦਾ ਸਵਾਦ ਹੀ ਕੁਝ ਹੋਰ ਹੈ ਉਹ ਫਿਰ ਰਸ ਹੀ ਕੁਝ ਹੋਰ ਹੈ ਉਹ ਆਨੰਦ ਹੀ ਕੁਝ ਹੋਰ ਹੈ ਇਸ ਵਾਸਤੇ ਮੈਂ ਇਸ ਮੂਲ ਮੰਤਰ ਦੇ ਵਿਚਾਰ ਨੂੰ ਗੁਰ ਮੰਤਰ ਦੇ ਸਤਿਗੁਰ ਦੱਸਦੇ ਨੇ ਕਿ ਉਹ ਬੁਨਿਆਦੀ ਕੇਂਦਰ ਸਤਾ ਸ਼ਕਤੀ ਇੱਕ ਕਿ ਲਵਸ ਫਿਰ ਦौराਦਿਆਂ ਗੁਰੂ ਨਾਨਕ ਦੀ ਦ੍ਰਿਸ਼ਟੀ ਚ ਪ੍ਰਮਾਤਮਾ ਇੱਕ ਸ਼ਕਤੀ ਹੈ ਵਿਅਕਤੀ ਨਹੀਂ ਹੈ ਜਦ ਵੀ ਕੋਈ ਪ੍ਰਮਾਤਮਾ ਤੱਕ ਪਹੁੰਚਿਆ ਉਸ ਨੇ ਕਹਿ ਦਿੱਤਾ ਹੈ ਪ੍ਰਮਾਤਮਾ ਇੱਕ ਸ਼ਕਤੀ ਹੈ ਵਿਆਪਕ ਸ਼ਕਤੀ ਹੈ ਤਾਂ ਹੁਣ ਸ਼ਕਤੀ ਦੀ ਵਿਆਖਿਆ ਕਰਨੀ ਹੋ ਕੀ ਹੈ ਸਾਹਿਬ ਕਹਿੰਦੇ ਉਹ ਜਿਹੜੀ ਸ਼ਕਤੀ ਇੱਕ ਹੈ ਉਹ ਓੰਕਾਰ ਹੈ ਉਸ ਤੋਂ ਉਤਪਤੀ ਪਾਲਨ ਤੇ ਨਾਸ ਹੋ ਰਿਹਾ ਉਹ ਓੰਕਾਰ ਹੈ ਇਸ ਧੁਨ ਨੂੰ ਵੀ ਮਹਾਪੁਰਸ਼ਾਂ ਨੇ ਆਪਣੇ ਅੰਦਰ ਸੁਣਿਆ ਇਸ ਵਾਸਤੇ ਕਰੀਬਨ ਕਰੀਬਨ ਜਗਤ ਦੇ तमाम ਰਹਿਬਰੀ ਪੁਰਸ਼ ਬੋਲ ਪਏ ਕਿ ਉਹ ਸ਼ਕਤੀ ਇੱਕ ਧੁਨ ਹੈ ਉਹ ਸ਼ਕਤੀ ਇੱਕ ਸ਼ਬਦ ਹੈ ਇਹ ਉਹ ਸ਼ਬਦ ਤੇ ਇੱਕ ਸ਼ਬਦ ਹੈ ਤੇ ਫਿਰ ਕਿੱਥੇ ਹੈ ਸ਼ਬਦ ਦਾ ਵਾਸਾ ਕਿੱਥੇ ਹੈ ਸਹਿਬ ਕਿੰਨੇ ਐਸੀ ਕੋਈ ਥਾਂ ਨਹੀਂ ਜਿੱਥੇ ਸ਼ਬਦ ਨਹੀਂ ਖੰਡ ਬ੍ਰਹਿਮੰਡ ਦੇ ਵਿੱਚ ਸ਼ਬਦ ਵਿਆਪਕ ਹੈ ਉਤਪਤ ਪਰਲੇ ਸ਼ਬਦ ਹੋਵੇ ਸ਼ਬਦੇ ਹੀ ਫਿਰ ਉਪਤ ਹੋਵੇ ਕਿ ਉਤਪਤੀ ਤੇ ਪਰਲੇ ਤੇ ਫਿਰ ਸਿਰਜਣਾ ਫਿਰ ਮਿਟਣਾ ਇਹ ਵੀ ਸ਼ਬਦ ਤੋਂ ਹੋ ਰਿਹਾ ਹੈ ਪਰ ਅਸੀਂ ਉਸ ਨੂੰ ਪਕੜੀ ਅਸੀਂ ਉਸ ਨਾਲ ਜੁੜੀਓ ਹੈ ਕਿੱਥੇ ਸਾਇਬ ਕੈਨਨ ਭੋਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੇ ਨਾ ਉਹ ਨਾਦ ਘਟ ਘਟ ਦੇਚੈ ਉਸ ਨੂੰ ਸੁਣਨਾ ਉਹ ਨਾਦ ਕੀ ਹੈ ਮੁਸਲਮਾਨ ਕੈਨਨ ਅਮੀਨ ਹੈ ਜੋਗੀ ਕੈਨਨ ਅਲਕ ਹੈ हिन्दू सनातन ऋषि कहनन ओम है ओम और जैनि बोधि कहनन ओमकार है इसी तरीके नाल साहेब श्री गुरु नानक देव जी महाराज ने कबूल ਕੀਤਾ ਹੈ कि नाद ते अंदर बज रहया है और ए वख वख रूप विच प्रकट होएगा मनुक दे अंदरों लाजने नहीं ओम प्रकट होवेगा ਅਨੇਨ ਪ੍ਰਗਟ ਹੋਵੇ ਅਲਖ ਪ੍ਰਗਟ ਹੋਵੇ ਇਹ ਜਿਨ੍ਹਾਂ ਨੇ ਅਲਾਂ ਚੱਲ ਕੇ ਗੁਰਮੰਤਰ ਤੇ ਮੂਲ ਮੰਤਰ ਬਣਾ ਲਏ ਦਰਸਲ ਉਹਨਾਂ ਦੇ ਅੰਦਰ ਕੁਝ ਧੁਨੀ ਵੱਜੀ ਸੀ ਤਾਂ ਗੋਰਖ ਨੇ ਕਹਿ ਦਿੱਤਾ ਇਹ ਅਲਖ ਹੈ ਜੋ ਵੀ ਅਲਖ ਅਲਖ ਜਪਣ ਲੱਗਦਾ ਹੈ ਸਨਾਤਨੀ ਵੈਦਿਕ ਰਿਸ਼ੀਆਂ ਨੇ ਕਹਿ ਦਿੱਤਾ ਉਹ ਓਮ ਹੈ ਓਮ ਬਲੋਕੀ ਓਮ ਜਪਣ ਲੱਗ ਪਏ महावीर ने कह देता ओ ओंकार है जैनि ओम नमोकार इस तरीके ਨਾਲ ਇਸ ਮੰਤਰ ਦਾ ਉਚਾਰਨ ਕਰਕੇ ਜਪਣ ਲੱਗ ਪਏ ਸਾਹਿਬ श्री गुणानिक देव जी महाराज ਨੇ ਆਪਣੇ ਮੁਖਾਰਬਿੰਦ ਤੁਜੜੇ ਬਚਨ ਕਹਨੇ ਹੋਏ ਕਿ ਬਲਹਾਰੇ ਜਾਉ ਜیتے ਤੇਰੇ ਨਾਮ ਹੈ ਉਹ ਧੁਨ ਜਿਸ ਜਿਸ ਨਾਮ ਤੇ ਜਿਸ ਜਿਸ ਅੱਖਰਾਂ ਦੇ ਰਾਹੀਂ ਪ੍ਰਗਟ ਹੋਈਏ ਅਸੀਂ ਸਦਕੇ ਜਾਂਦੇ ਹਾਂ ਅਸੀ ਕੁਰਬਾਨ ਜਾਂਦੇ ਆ ਚਾਹੇ ਉਹ ਅਮੀਨ ਕਰਕੇ ਪ੍ਰਗਟ ਹੋਈਏ ਤੇ ਚਾਹੇ ਅੱਲਾਹ ਕਰਕੇ ਪ੍ਰਗਟ ਹੋਈਏ ਮੁਹੰਮਦ ਸਾਹਿਬ ਦੇ ਅੰਦਰੋਂ ਜੋ ਰੱਬ ਬੋਲਿਆ ਉਹ ਇਸ ਤਰ੍ਹਾਂ ਬੋਲਿਆ ਵੈਦ ਕ੍ਰਿਸ਼ੀਆਂ ਦੇ ਅੰਦਰੋਂ ਜੋ ਬੋਲਿਆ ਉਹ ਏ ਔਰ ਮੈਂ ਫਿਰ ਇੱਕ ਹੋਰ ਅਰਜ਼ ਕਰ ਰਿਆਂ ਧਰਮ ਦੀ ਸ਼ਿਖਰਤਾ ਤੇ ਪਹੁੰਚਦੇ ਹੀ ਦੁਬਦਾ ਮਿਟ ਜਾਂਦੀ ਗੱਲ ਖਤਮ ਨਦੀਆਂ ਸਾਗਰ ਦੇ ਚ ਗਈਆਂ ਉਹ ਨਦੀਆਂ ਦੇ ਨਾਮ ਵੀ ਮਿਟ ਗਏ ਤੇ ਨਦੀਆਂ ਵੀ ਮਿਟ ਗਈਆਂ ਤੇ ਜਿਤਨੇ ਚਿਰ ਤੱਕ ਸਾਦਰ ਤੱਕ ਨਹੀਂ ਪਹੁੰਚੇ ਭੇਦ ਰਹੇਗਾ ਇਹ ਗੰਗਾ ਹੈ ਇਹ ਜਮਨਾ ਹੈ ਇਹ ਅਲਖ ਹੈ ਇਹ ਓਮ ਹੈ ਤੇ ਅਮੀਨ ਹੈ ਇਹ ਅੱਲਾ ਹੈ ਇਨਾ ਨਾਮਾਂ ਦਾ ਭੇਦ ਰਹੇਗਾ ਗੁਰਨਾਨਕ ਦੇਵ ਜੀ ਮਹਾਰਾਜ ਨੇ ਜੋ ਗੁਰਮੰਤਰ ਦੀਖਸ਼ਤ ਹੋਣ ਵਾਲੇ ਸਿੰਘਾਂ ਨੂੰ ਦਿੱਤਾ ਉਸੇ ਵਾਹਿਗੁਰੂ ਜਾਪਦਾ ਹੈ ਉਹ ਪ੍ਰਮਾਤਮਾ ਜਿਸ ਪ੍ਰਮਾਤਮਾ ਨੂੰ ਗੁਰਨਾਨਕ ਕਹਿੰਦੇ ਹੀ ਗੁਰੂ ਨੇ ਅਪਰੰਪਰ ਪਾਰ ਬ੍ਰਹਮ ਪਰਮੇਸ਼ਰ ਨਾਨਕ ਗੁਰੂ ਮਿਲਿਆ ਸੋਈ ਜੀਉ ਗੁਰੂ ਗੁਰੂ ਗੁਰ ਕਰਮ ਨਮੋਰ ਗੁਰੂ ਬਿਨਾ ਮੈਂ ਨਾਹੀ ਹੋਰ ਤੇ ਕਲਵੀਦਰ ਪਾਤਸ਼ਾਹ ਕਹਿੰਦੇ ਆਦ ਅੰਤ ਇਕੈ అవਤਾਰਾ ਸੋਈ ਗੁਰੂ ਸਮਝੋ ਹਮਾਰਾ ਉਹ ਜਿਹੜੀ ਪਰਮ ਸ਼ਕਤੀ ਹੈ ਉਹ ਦਸ ਪਾਤਸ਼ਾਹੀਆਂ ਦੀ ਦ੍ਰਿਸ਼ਟੀ ਚ ਗੁਰੂ ਹੈ ਇਦੀ ਵਿਆਖਿਆ ਮੈਂ ਫਿਰ ਕਰਾਂਗਾ ਅੱਗੇ ਵਾਹ ਕਾ ਜਾਂਦਾ ਹੈ ਇਸ ਵਾਸਤੇ ਸਾਹਿਬ ਗੁਰੂ ਨਾਨਕ ਦੇ ਗਹਿਰੇ ਤਲ ਦੇ ਵਿੱਚ ਜੋ ਧੁਨ ਪ੍ਰਗਟ ਹੋਈ ਵਾਹਿਗੁਰੂ ਨਿਕਟ ਵਰਤੀ ਜਦ ਕੋਈ ਕਹਿ ਦਿੰਦਾ ਸੀ ਬਾਦ ਪਾਪਾ ਮੈਂ ਕੀ ਜਪਾਂ ਸਤਿਗੁਰ ਕਹਿੰਦੇ ਸਨ ਵਾਹਿਗੁਰੂ ਜਪ ਗੁਰੂ ਅਮਰਦਾਸ ਜੀ ਮਹਾਰਾਜ ਨੇ ਕੋਈ ਬਾਈ ਗੁਰਸਿੱਖਾਂ ਦੀ ਗੁਰਮੁਖਾਂ ਦੀ ਬਕਾਇਦਾ ਉਹ ਦੇਵੀ ਚ ਲਈ ਸੇਵਾ ਲਈ ਬੇ ਮੰਤਰ ਹੁਣ ਪੁਸੀ ਦੇਣਾ ਜਿਹੜਾ ਜਪਣ ਨੂੰ ਤਿਆਰ ਹੋਵੇ ਰਾਜ਼ੀ ਹੋਵੇ ਬਾਈ ਮਜੀਆਂ ਦੀ ਪ੍ਰਥਾ ਫਿਰ ਅਗਾਹਾਂ ਚਲ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਖਤਮ ਕੀਤੀ ਬੈ ਨਹੀਂ ਆਈਂਦਾ ਅਗਰ ਕੋਈ ਰਾਜ਼ੀ ਹੋਵੇ ਤਿਆਰ ਹੋਵੇ ਦਿਲੋਂ ਚਾਵੇ ਤਾਂ ਫਿਰ ਪੰਜ ਪਿਆਰੇ ਉਹਨੂੰ ਜਪਣ ਲਈ ਪ੍ਰੇਰਣਾ ਕਰਨਗੇ ਮੂਲ ਗੱਲ ਜਪਣ ਦੀ ਔਰ ਕੁਝ ਨਹੀਂ ਐਨੇ ਮਹਿਰਜ਼ ਕਰਾਂਗਾ ਜੋ ਜਪੇਗਾ ਉਹਦੇ ਅੰਦਰ ਰਸ ਪੈਦਾ ਹੋਵੇਗਾ ਜੋ ਜਪੇਗਾ ਗੁਰੂ ਦੇ ਨੇੜੇ ਚਲਾ ਜਾਏਗਾ ਔਰ ਜਿਉ ਗੁਰੂ ਦੇ ਨੇੜੇ ਜਾਏਗਾ ਕਰੀਬਨ ਕਰੀਬਨ ਉਸ ਨੂੰ ਗੁਰੂ ਦਾ ਬਾਣਾ ਚੰਗਾ ਲੱਗੇ ਜੱਪੇ ਬਿਨਾ ਰਸ ਆਏ ਬਿਨਾ ਜ਼ਬਰਦਸਤੀ ਕਿਸੇ ਨੂੰ ਖਿੱਚੋ ਤੁਸੀਂ ਮਨ ਨੂੰ ਮੇਦ ਨੇ ਬਾਣਾ ਸਾਹਮਣੇ ਰੱਖੇ ਤੇ ਜ਼ਬਰਦਸਤੀ ਕਿਸੇ ਨੂੰ ਅਮਰਤ ਛਕਾਣਾ ਵੀ ਨਹੀਂ ਚਾਹੀਦਾ ਸਹਾਈ ਬਾ ਨੇ ਤੇ ਨੰਗੀ ਸ੍ਰੀ ਸਾਹਿਬ ਕੱਢੀ ਸੀ ਬਜੜਾ ਸੀਸ ਦੇਵੇ ਸਤਿਗੁਰੂ ਦੇਖਣਾ ਚਾਹੁੰਦੇ ਸੰਕਿਸ਼ ਦੇ ਅੰਦਰ ਤੜਪ ਹੈ ਕਿਸ ਦੇ ਅੰਦਰ ਪਿਆਸ ਹੈ ਉਹਨ ਤੇ ਖਿਚ-ਖਿਚ ਕੇ ਦਰੋ-ਦਰੋ ਕੇ ਬੰਦੇ ਲੈਣੇ ਪੈਣ ਅੰਮ੍ਰਿਤ ਛਕੋ। ਤੋ ਪਿਆਸ ਨਹੀਂ ਤੜਪ ਨਹੀਂ ਤੇ ਗੱਲ ਬਣੇਗੀ ਵੀ ਨਹੀਂ। ਦੂਸਰਾ ਅੰਮ੍ਰਿਤ ਸੰਬੰਧੇ ਅਸੀਂ ਦੁਬਦਾ ਵੀ ਬੜੀ ਖੜੀ ਕਰ ਦਿੱਤੇ, ਬਹੁਤ ਖੜੀ ਕਰ ਦਿੱਤੇ। ਕੋਈ ਕਿਸੇ ਦਾ ਅੰਮ੍ਰਿਤ ਕੋਈ ਕਿਸੇ ਦਾ ਅੰਮ੍ਰਿਤ। ਔਰ ਇੰਨੇ ਗੈਰ ਜ਼ਮੇ ویرਾਨਾ ਢੰਗ ਨਾਲ ਅਸੀਂ ਚੱਲ ਰਹਿਆਂ ਜਿੱਦੀ ਕੋਈ ਇੰਤਿਹਾਨ ਨਹੀਂ। ਇਸ ਗੱਲ ਦਿੱਤੇ ਵੀ ਰੋਲਾ ਪਾ ਬੈਠਦੇ ਸੀ ਕਿ ਅਨੰਦ ਸਭ ਛੇ ਪੌੜੀਆਂ ਪਰਣਾਂ ਕੇ ਪੂਰਾ ਪੜਨਾ 100 ਸਾਲ ਪਹਿਲੇ ਦਾ ਲਿਖਿਆ ਹੋਇਆ ਇਤਿਹਾਸ ਸੂਰਜ ਪ੍ਰਕਾਸ਼ ਭਾਈ ਸਾਹਿਬ ਭਾਈ ਸੰਤੋਖ ਸਿੰਘ ਦਾ ਪਾਈ ਜੀ ਕਹਿੰਨ ਗੁਰੂ ਗੋਬਿੰਦ ਸਿੰਘ ਜੀ ਨੇ ਛੇ ਪੌੜੀਆਂ ਆਪਣੀਆਂ ਸਨ ਤਾਂ ਫਿਰ ਅੱਜ ਦਾ ਕੋਈ ਬੰਦਾ ਕਿਸ ਤਰ੍ਹਾਂ ਦਾਵਾ ਕਰੇਗਾ ਕਿਸ ਤਰ੍ਹਾਂ ਸੰਤੋਖ ਸਿੰਘ ਦੀ ਗੱਲ ਨੂੰ ਰੱਦ ਕਰੋਗੇ ਉਹ ਦਾਵਾ ਕਰਦਨ ਨਹੀਂ ਕਿ ਇਹ ਤੇ ਅਸ਼ੁੱਧ ਹੋਇਆ ਸਾਰਾ ਪੜੀਏ ਫਿਰ ਸਾਰਾ ਅਕਾਲ ਉਸਤਤ ਵੀ ਪੜਨਾ ਪਏਗਾ ਅਕਾਲ ਉਸਤਤ ਵਿੱਚ ਅਸੀਂ ਸਿਰਫ 10 ਸੋਈਏ ਪੜ ਲੈਨੇ ਆ ਅਕਾਲ ਉਸਤਤ ਬਹੁਤ ਵੱਡੀ ਹੈ ਬਹੁਤ ਵੱਡੀ ਹੈ ਫਿਰ ਪੂਰਾ ਤ੍ਰਿਆ ਚਤਰ ਵੀ ਪੜਨਾ ਪਏਗਾ ਉਹਦੇ ਸਿਰਫ ਅਸੀਂ ਚੋਪਈ ਪੜ ਲੈਨੇ ਬਾਕੀ ਸਾਰਾ ਛੱਡ ਲੈਨੇ ਨਹੀਂ ਗੁਰਦੇਵ ਨੇ ਜੋ ਮਰਿਆਦਾ ਬਣਾਈ ਉਹਨੂੰ ਸਮਝਣਾ ਹੈ ਉਸਨੂੰ ਜਾਣਨਾ ਹੈ ਫਿਰ ਹੋਰ ਵੀ ਨਿਕੰਮੇ ਝਗੜੇ ਸੀ ਖੜੇ ਕਰ ਬੈਠਦੇ ਆਂ ਭੈਸ ਜਿ